ਸਭ ਦਾ ਤੁਹਾਡਾ ਸਵਾਗਤ ਹੈ ਜੀ। ਭਰਾਮਾਂ ਦੇ ਇੱਤੇ ਲੱਗ ਚੁੱਕਿਆ ਹੈ ਗਰਮੀ ਦਾ ਸੇਲ ਮੇਲਾ, ਗਰਮੀਆਂ ਲਈ ਸੂਟਾਂ ਦਾ ਭਾਰੀ ਸੇਲ ਮੇਲਾ। ਕਾਟਨ ਦੇ ਸੂਟ ਬਹੁਤ ਸਾਫਟ ਕੱਪੜੇ ਦੇ ਵਿੱਚ ਬਾਜ਼ਾਰ 'ਚ ਮਿਲੇ 600-650 ਭਰਾਮਾਂ ਦੇ ਟੈਰੇਟ ਸਿਰਫ 450 ਰੁਪਏ ਕਰਤਾ ਜੀ। ਫੈਂਸੀ ਸੂਟ ਹੈ ਜੀ। ਨਾਲ ਕਾਟਨ ਦਾ ਦੁਪੱਟਾ ਬਜ਼ਾਰ ਚ ਮਲੇ 500 600 ਦਾ ਬਜ਼ਾਰ ਚ ਮਲੇ 700 ਦਾ ਭਰਾਮਾ ਦੇ ਟੈਰੀਫ ਸੇ 450 ਰੁਪਏ ਜੀ ਸਾਡੀ ਬੀਡਿੰਗ ਦੇ ਅੰਦਰ ਤੋਂ ਦੇਖੋ ਨਵੇਂ ਨਵੇਂ ਡੀਐਨਏ ਦੇ ਵਿੱਚ ਗਰਮੀ ਵਾਲੇ ਕੱਪੜੇ ਦੀ ਫੈਨਸੀ ਵੈਰਾਈਟੀ ਕਾਟਨ ਦੇ ਸੂਟ ਹੈ ਜੀ ਨਾਲ ਕਾਟਨ ਦਾ ਦੁਪੱਟਾ ਮੈਚਿੰਗ ਸੂਟ ਰੇਟ ਸਿਰਫ 450 ਰੁਪਏ ਜੀ ਪਹਿਲਾਂ ਸਾਰੇ ਖਤਮ ਹੋ ਗਏ ਸੋ ਕੋਈ ਸਾਰਾ ਨਵਾਂ ਸਟਾਕ ਆ ਚੁੱਕਾ ਜੀ ਨਵੇਂ ਨਵੇਂ ਡੀਐਨਏ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਹੈ ਜੀ ਫੈਨਸੀ ਸੂਟ ਹੈ ਜੀ ਮੈਚਿੰਗ ਸੂਟ ਰੇਟ ਸਿਰ 450 ਰੁਪਏ ਜੀ ਡੈਨਰ ਸੂਟ ਹੈ ਜੀ ਕਾਟਨ ਦਾ ਨਾ ਕਾਟਨ ਦਾ ਦੁਪੱਟਾ ਰੇਟ ਸਿਰ 450 ਰੁਪਏ ਭਰਾਵਾਂ ਦੇਟ ਤੇ ਲੱਗ ਚੁੱਕਿਆ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਜੀ ਬਹੁਤ ਭਾਰੀ ਸੇਲ ਮੇਲਾ ਬਹੁਤ ਸਸਤੇ ਏਟਾਂ ਦੇ ਵਿੱਚ ਵਧੀਆ ਕੁਆਲਟੀ ਦੇ ਵਿੱਚ ਗਰਮੀ ਵਾਲਾ ਕੱਪੜਾ ਜੀ ਦਰਮਿਆਨੇ ਕੱਪੜੇ ਦੇ ਭਾਰੀ ਸੇਲ ਮੇਲੇ ਦੇ ਵਿੱਚ ਕਾਟਨ ਦੇ ਸੂਟ ਸਿਰਫ 450 ਰੁਪਏ ਕਰਤੇ ਜੀ ਡਿਜ਼ਾਈਨਰ ਸੂਟ ਹੈ ਜੀ ਨਾਲ ਡਿਜ਼ਾਈਨਰ ਦੁਪੱਟਾ ਰੇਟ ਸਿਰਫ 450 ਰੁਪਿਆ BNR ਸੂਟ ਸਿਰਫ 4.50 ਰੁਪਏ ਕਰਤਾ ਹੀ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ ਪੂਰੇ ਸੌਫਟ ਕਪੜਾ ਜੀ ਸੌਫਟ ਦੁਪੱਟਾ ਕਾਟਨ ਦਾ ਸੂਟ ਕਾਟਨ ਦਾ ਦੁਪੱਟਾ ਰੇਟ ਸਿਰਫ 450 ਰੁਪਏ ਜੀ ਡਿਨੋ ਦਾ ਦੁਪੱਟੇ ਦੇ ਨਾਲ ਗਰਮੀ ਵਾਲੇ ਸੂਟਾਂ ਦੀ ਵੈਰੈਟੀ ਜੀ ਸਾਡੀ ਵੀਡੀਓ ਨੂੰ ਬਰਤਵਾ ਸ਼ੇਅਰ ਕਰੋ ਤੇ ਲਾਈਕ ਕਰੋ ਜੀ ਬੀਅਨਰ ਸੂਟ ਗਰਮੀ ਵਾਲੇ ਦੁਪੱਟੇ ਕਾਟਨ ਦੁਪੱਟੇ ਦੇ ਨਾਲ ਜੀ ਮੈਚਿੰਗ ਸੂਟ ਰੇਟ ਸਿਰਫ 450 ਰੁਪਏ ਕਰਤਾ ਜੀ ਬੀ ਐਨ ਵਾਲਾ ਦੁਪੱਟਾ ਜੀ ਨਾਲ ਡਾਇਨਰ ਸੂਟ ਗਰਮੀ ਵਾਲੀ ਵੈਰਾਈਟੀ ਜੀ 150 450 ਰੁਪਏ ਦੇ ਵਿੱਚ ਸ਼ਰਟ ਦਾ ਕੱਪੜਾ ਹੈਗਾ ਜੀ ਆ ਬਾਟਮ ਦਾ ਕੱਪੜਾ ਨਾਲ ਕਾਟਨ ਦਾ ਦੁਪੱਟਾ ਇਹਦਾ ਵੀ 450 ਰੁਪਏ ਜੀ ਨਵੇਂ ਨਵੇਂ ਡੀਐਨਏ ਦੇ ਵਿੱਚ ਵਧੀਆ ਕੱਪੜਾ ਲੈਣ ਲਈ ਪਹੁੰਚੋ ਭਰਾਵਾਂ ਦੀ ਹੱਟੀ ਬਸਟਰ ਰੋਡ ਮੋਡ ਮੰਡੀ ਜੀ ਹਰ ਇੱਕ ਤਰ੍ਹਾਂ ਦੇ ਕੱਪੜੇ ਦੀ ਪਾਰੀ ਸੇਲ ਚੱਲ ਰਹੀ ਹੈ ਜੀ ਭਰਾਵਾਂ ਦੀ ਹੱਟੀ ਤੇ ਕਾਟਨਰ ਸੂਟ ਕੋਟਨ ਦੇ ਦੁਪੱਟੇ ਦੇ ਨਾਲ ਰੇਟ ਸਿਰਫ 450 ਰੁਪਏ ਕਰਤਾ ਜੀ ਸਿਰਫ 450 ਰੁਪਏ ਦੇ ਵਿੱਚ ਜੀ ਬਹੁਤ سارے ਅੰਗੜੇ ਇਹਨਾਂ ਜਮਾਲ ਪਹੁੰਚ ਚੁੱਕਿਆ ਹੀ ਹੈ ਕਾਟਨ ਦਾ ਸੂਟ ਕੋਟਨ ਦੇ ਦੁਪੱਟੇ ਦੇ ਨਾਲ ਅਟਵੱਟਾ ਵਰਕ ਵਾਲਾ ਜੀ ਨਾਲ ਰੇਟ ਇਹਦਾ ਵੀ 450 ਹੀ ਹੈ ਜੀ ਫੈਂਸੀ ਕਾਟਨ ਦਾ ਸੂਟ ਹੈ ਜੀ ਵਿਦ ਦੁਪੱਟਾ ਨਾਲ ਫੈਂਸੀ ਸਿਰਫ 450 ਦਾ 450 ਦੇ ਵਿੱਚ ਭਰਾਮਾ ਦੀ ਹੱਤੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਰੰਗ ਤੇ ਡਿਜ਼ਾਈਨ ਇੱਕ ਤੇ ਇੱਕ ਵਧੀਆ ਨਵੇਂ ਨਵੇਂ ਰੰਗਾਂ ਦੀ ਜਮਾਲ ਪਹੁੰਚੂਕਿਆ ਜੀ ਭਰਾਮਾ ਦੇ ਉੱਤੇ ਹਰੇਕ ਕਰੇ ਪੁਕਾਰ ਦੇ ਕੱਪੜੇ ਦੀ ਸੇਲ ਚੱਲ ਰਹੀ ਹੈ ਜੀ ਗਰਮੀਆਂ ਦੇ ਕੱਪੜੇ ਦਾ ਭਾਰੀ ਸੇਲ ਮੇਲਾ ਜੀ ਡਿਜ਼ਾਈਨਰ ਸੂਟ ਡਿਜ਼ਾਈਨਰ ਦੁਪੱਟੇ ਦੇ ਨਾਲ ਰੇਟ ਸਿਰਫ 450 ਰੁਪਿਆ ਮਾਰਕੀਟ 'ਚ ਵੇਕੇ 650 ਦਾ ਵਿਕੇ 700 ਦਾ ਸਾਡਾ ਜਿਹੜਾ ਸਿਰਫ 450 ਰੁਪਇਆ ਜੀ ਭਰਾਮਾ ਦੀ ਹੱਟੀ ਦਾ ਰੇਟ ਸਿਰਫ 450 ਰੁਪਇਆ ਜੀ ਕਾਟਨ ਦਾ ਸੂਟ ਹੋ ਕਾਟਨ ਦੇ ਫੈਨਸੀ ਦੁਪੱਟੇ ਦੇ ਨਾਲ ਭਰਾਮਾ ਦੀ ਹੱਟੀ ਬਸਟੈਂਡ ਰੋਡ